ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਇਆ ਕਿ PSSSB department ਵੱਲੋਂ ਰਾਜੇ ਇੱਕ ਜਿਹੜੀ ਨਵੀਂ ਭਰਤੀ ਹੈ, ਉਹਦੇ ਆਨਲਾਈਨ ਫਾਰਮ ਹੈ ਜਿਹੜੇ ਉਹ ਸਟਾਰਟ ਕਰ ਦਿੱਤੇ ਗਏ ਨੇ। ਕਿਸ ਮਹਿਕਮੇ ਦੇ ਵਿੱਚ ਇਹ ਭਰਤੀ ਹੋਣੀ ਹੈ, ਕਿੰਨੀ ਯੋਗਤਾ ਵਾਲੇ ਕੈਂਡੀਡੇਟ ਭਰ ਸਕਦੇ ਆ, ਮੁੰਡੇ ਅਤੇ ਕੁੜੀਆਂ ਕੀ ਦੋਵੇਂ ਦੇ ਵਿੱਚ ਅਪਲਾਈ ਕਰ ਸਕਦੇ ਆ, ਕਿੰਨੀ ਉਮਰ ਹੱਦ ਹੈ, ਕਦੋਂ ਪੇਪਰ ਹੋਣਾ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦੂਸਰੀ ਗੱਲ ਰਾਜੇ, ਆਪਣੀਆਂ ਜਿਹੜੀਆਂ ਫ੍ਰੀ ਕਲਾਸਿਸ ਆ YouTube ਤੇ, ਜਿਹੜੇ ਬੱਚਿਆਂ ਨੇ ਰਾਜੇ ਪੂਰਾ ਫਾਇਦਾ ਲੈਣਾ ਫ੍ਰੀ ਕਲਾਸਿਸ ਦਾ, ਬਹੁਤ ਵਧੀਆ ਕੰਟੈਂਟ ਆਪਾਂ ਪ੍ਰੋਵਾਈਡ ਕਰਵਾ ਰਹੇ ਹਾਂ, ਉਹਦੀਆਂ ਕਲਾਸਾਂ ਅਪਡੇਟ ਹੋਣ ਲੱਗ ਪਈਆਂ। ਅੱਜ ਸਵੇਰ ਆਪਣੀ ਇੱਕ ਪੰਜਾਬ ਜੀਕੇ ਦੀ ਕਲਾਸ ਪਈ, ਜਿਹਦੇ ਵਿੱਚ ਤੁਹਾਡਾ ਟਾਈਮ ਟੇਬਲ ਹੈ। ਕਰੰਟ ਅਫੇਅਰਾਂ ਦੀ ਕਲਾਸ ਤੁਹਾਡੀ ਕੱਲ੍ਹ ਤੋਂ ਸ਼ੁਰੂ ਹੋ ਜੂਗੀ। ਅੱਜ 1 ਨਵੰਬਰ ਦੇ ਕਰੰਟ ਅਫੇਅਰ ਤੁਹਾਨੂੰ ਕੱਲ੍ਹ ਨੂੰ 2 ਨਵੰਬਰ ਵਾਲੀ ਵੀਡੀਓ ਦੇ ਵਿੱਚ ਮਿਲਿਆ ਕਰਨਗੇ, 2 ਨਵੰਬਰ ਵਾਲੇ 3 ਨਵੰਬਰ ਵਾਲੀ ਵੀਡੀਓ ਦੇ ਵਿੱਚ ਕਰੰਟ ਅਫੇਅਰ ਮਿਲਿਆ ਕਰਨਗੇ। ਅੱਜ ਤੁਹਾਡੀ ਕਰੰਟ ਅਫੇਅਰ ਦੀ ਕਲਾਸ ਨਹੀਂ ਲੱਗੂਗੀ। ਅੱਜ ਤੁਹਾਡੀ ਸ਼ਾਮ ਨੂੰ ਓਨਲੀ ਮੈਥ ਦੀ ਕਲਾਸ ਜ਼ਰੂਰ ਲੱਗੂਗੀ। ਠੀਕ ਹੈ ਜੀ, ਸਾਰੇ ਬੱਚਿਆਂ ਨੇ ਮੈਥ ਦੀ ਕਲਾਸ ਲਗਾਉਣੀ ਤੋਂ ਟਾਈਮ ਟੇਬਲ ਵੀ ਦੇਖ ਲੈਣਾ ਗਾ। ਚਲੋ ਜੀ, ਚੱਲਦੇ ਹਾਂ ਨੋਟੀਫਿਕੇਸ਼ਨ ਵੱਲ। ਉਸ ਤੋਂ ਪਹਿਲਾਂ ਰਾਜੇ, ਜੇ ਕਿਸੇ ਬੱਚੇ ਨੇ ਪੰਜਾਬ ਪੁਲਿਸ, ਪਟਵਾਰੀ, ਆਲ ਪੰਜਾਬ ਐਗਜ਼ਾਮ ਦੀ ਪੇਪਰਾਂ ਦੀ ਤਿਆਰੀ ਕਰਨੀ ਹੈ ਤਾਂ ਰਾਜੇ ਤੁਸੀਂ ਆਪਣੀ ਐਪ ਦੀਪ ਭੁੱਲਰ ਐਜੂਕੇਸ਼ਨ ਐਰਾ ਤੋਂ ਕਰ ਸਕਦੇ ਹੋ। ਜਿੰਨਾ ਬੱਚਿਆਂ ਕੋਲ ਆਈਫੋਨ, ਉਹਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਕਲਾਸ ਪਲੱਸ ਵਾਲੇ ਕੋਡ ਫਿਲ ਕਰਨਾ XXRAM। ਬਿਲਕੁਲ ਜ਼ੀਰੋ ਲੈਵਲ ਤੋਂ ਕਲਾਸਾਂ ਰਾਜੇ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਕਲਾਸਾਂ, PDF, video ਸਾਰਾ ਕੁਝ ਮਿਲੂਗਾ। 5 ਜਨਵਰੀ ਤੱਕ ਸਾਰੇ ਬੈਚਾਂ ਤੇ ਆਫ ਹੈ। ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਬੈਚਾਂ ਤੇ ਆਪਾਂ ਬੈਚ ਮੁਹੱਈਆ ਕਰਵਾ ਰਹੇ ਹਾਂ ਰਾਜੇ, ਕਿ ਕੋਈ ਵੀ ਬੱਚਾ ਰਹੇ ਨਾ। ਤਾਂ ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਆਪਣੀ ਐਪ ਜਾ ਕੇ ਪਲੇ ਸਟੋਰ ਤੋਂ ਡਾਊਨਲੋਡ ਕਰਕੇ ਜੁਆਇਨ ਕਰ ਸਕਦੇ ਹੋ। ਕੰਟੈਂਟ ਦੀ ਆਪਣੀ 100% ਗਾਰੰਟੀ ਹੋਊਗੀ ਰਾਜੇ। ਤੇ ਆਪਾਂ ਚਲੇ ਗਏ ਰਾਜੇ ਵੈਬਸਾਈਟ ਤੇ। ਵੈਬਸਾਈਟ ਦੇ ਉੱਪਰ ਹੁਣ ਇਹਨਾਂ ਨੇ ਨੋਟੀਫਿਕੇਸ਼ਨ ਪਾਇਆ 1 ਤਰੀਕ ਨੂੰ, ਜਿਹੜਾ ਆਪਾਂ ਸਾਰਾ ਦੇਖ ਲੈਂਦੇ ਹਾਂ। ਆਹ ਰਾਜੇ ਵਿਗਿਆਪਨ ਨੰਬਰ ਹੈ ਭਰਤੀ ਦਾ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, 14/2024 ਇਸ ਭਰਤੀ ਦਾ ਵਿਗਿਆਪਨ ਨੰਬਰ ਹੈ, ਜਿਹਦੀਆਂ ਕੁੱਲ ਵੈਕੈਂਸੀਆਂ ਜਿਹੜੀਆਂ ਹੈਗੀਆਂ ਉਹ 41 ਹੈ। ਬਾਕੀ ਰਾਜੇ ਤੁਹਾਨੂੰ ਇਹ ਮੇਨ ਮੇਨ ਚੀਜ਼ਾਂ ਦੱਸੂਗਾ ਇਹਦੇ ਵਿੱਚ। ਠੀਕ ਹੈ ਜੀ, ਤੇ 1/1/2025 ਤੋਂ ਤੁਹਾਡੇ ਜਿਹੜੇ ਆਨਲਾਈਨ ਫਾਰਮ ਉਹ ਸ਼ੁਰੂ ਹੋ ਜਾਣੇ ਆ, ਹੋ ਚੁੱਕੇ ਆ ਆਲਰੇਡੀ, ਅੱਜ ਲਿੰਕ ਓਪਨ ਹੋ ਚੁੱਕਿਆ ਹੈਗਾ। ਤੇ 21/1 ਇਹਦੀ ਲਾਸਟ ਡੇਟ ਹੈ ਰਾਜੇ। ਤੇ ਫੀਸ ਭਰਨ ਵਾਸਤੇ ਤੁਹਾਨੂੰ 3 ਦਿਨ ਐਕਸਟਰਾ ਦਿੱਤੇ ਗਏ ਆ, ਦੇਖ ਸਕਦੇ ਹੋ। ਠੀਕ ਹੈ ਜੀ, ਗਰੁੱਪ ਸੀ ਦੀਆਂ ਪੋਸਟ ਹੈ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਵੈਕੈਂਸੀ ਵੀ ਤੁਸੀਂ ਦੇਖ ਸਕਦੇ ਹੋ ਰਾਜੇ। ਠੀਕ ਹੈ ਜੀ, ਵੈਕੈਂਸੀ ਵੀ ਤੁਸੀਂ ਦੇਖ ਸਕਦੇ ਹੋ। ਜਨਰਲ ਦੀਆਂ 15 ਵੈਕੈਂਸੀਆਂ, ਜਿਹਦੇ ਵਿੱਚ 4 ਔਰਤਾਂ ਦੀਆਂ, SC MB, SC RO, BC, ex serviceman, self dependent ਆ ਜਾਂਦੇ ਇਹਦੇ ਵਿੱਚ, ਸੈਲਫ ਡਿਪੈਂਡਡ, ਸਪੋਰਟਸ ਤੇ ਫਿਜ਼ੀਕਲ ਹੈਂਡੀਕੈਪਟਡ। ਇਸ ਤੋਂ ਬਾਅਦ ਰਾਜੇ ਅੱਗੇ ਇਹਦੇ ਵਿੱਚ ਆ ਜਾਂਦੇ ਆ ਫਿਜ਼ੀਕਲ ਹੈਂਡੀਕੈਪਟਡ ID ਤੇ MD, ਤੇ ਇਸ ਤੋਂ ਬਾਅਦ ਆ ਜਾਂਦੇ EWS 4 ਆ, ਦੂਜੇ ਪਾਸੇ ਕੁੜੀਆਂ ਦੀਆਂ ਵੈਕੈਂਸੀਆਂ ਹੁੰਦੀਆਂ। ਆਹ ਤੁਹਾਡਾ ਕੈਟਾਗਰੀ ਕੋਡ ਹੁੰਦਾ ਗਾ, ਇਹ ਇਕੱਲੇ ਇਕੱਲੇ ਬੱਚੇ ਨੂੰ ਪਤਾ ਹੀ ਹੁੰਦਾ ਗਾ ਕਿ ਸਾਡਾ ਕੈਟਾਗਰੀ ਕੋਡ ਕਿਹੜਾ ਗਾ। ਠੀਕ ਹੈ ਜੀ, ਦੇਖ ਸਕਦੇ ਹੋ। ਕੁਆਲੀਫਿਕੇਸ਼ਨ ਤੇ ਚਰਚਾ ਕਰ ਲਈ ਆਪਾਂ। ਕੁਆਲੀਫਿਕੇਸ਼ਨ 'ਚ ਰਾਜੇ ਜੇ ਕਿਸੇ ਬੱਚੇ ਦੀ ਸਿੰਪਲ ਗ੍ਰੈਜੂਏਸ਼ਨ ਹੈਗਾ, ਉਹ ਅਪਲਾਈ ਕਰ ਸਕਦਾ। ਤੁਹਾਡੇ ਕੋਲ 120 ਘੰਟੇ ਵਾਲਾ ISO ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ। ਬਿਲਕੁਲ ਨਾਰਮਲ ਜਿਹੜੀ ਕੁਆਲੀਫਿਕੇਸ਼ਨ ਹੈਗੀ ਇਹਦੀ, ਕੋਈ ਜ਼ਿਆਦਾ ਨਹੀਂ ਹੈਗੀ। ਠੀਕ ਹੈ ਜੀ, ਵੈਕੈਂਸੀਆਂ ਘਟਾ ਵਧਾ ਸਕਦੇ ਹੋ, ਹਰੇਕ ਨੋਟਿਸ ਦੇ ਵਿੱਚ ਲਿਖੀ ਹੁੰਦਾ। ਪੇ ਸਕੇਲ ਵੀ ਤੁਸੀਂ ਦੇਖ ਸਕਦੇ ਹੋ ਰਾਜੇ, 35,400।
ਉਮਰ ਹੱਦ 18 ਤੋਂ ਘੱਟ ਨਹੀਂ ਹੋਣੀ ਚਾਹੀਦੀ, ਜ਼ਿਆਦਾ ਤੋਂ ਜ਼ਿਆਦਾ 37 ਸਾਲ, ਠੀਕ ਹੈ ਜੀ। ਬਾਕੀ ਰਾਜੇ ਦੂਜੀਆਂ ਅਨੁਸੂਚਿਤ ਜਾਤੀਆਂ ਤੇ ਪਛੜੀ ਸ਼੍ਰੇਣੀ ਵਾਲੇ ਜਿਹੜੇ ਕੈਂਡੀਡੇਟ, ਉਹਦੀ ਉਮਰ 42 ਸਾਲ ਹੈ। ਰਾਜ ਅਤੇ ਕੇਂਦਰੀ ਹੈ ਜਿਹੜੀ ਕਰਮਚਾਰੀ, ਉਹਦੇ 45 ਸਾਲ, ਠੀਕ ਹੈ ਜੀ। ਸਾਬਕਾ ਫੌਜੀਆਂ ਦਾ ਇਹ ਅਲੱਗ ਤੋਂ ਪ੍ਰੋਸੈਸ ਹੁੰਦਾ, ਤੁਸੀਂ ਦੇਖ ਸਕਦੇ ਹੋ। ਆਹ ਜਿਹੜੇ ਦਿਵਿਆਂਗ ਵਿਦਿਆਰਥੀ, ਦਿਵਿਆਂਗ ਉਮੀਦਵਾਰ ਆ, ਉਹਨਾਂ ਨੂੰ 10 ਸਾਲ ਦੀ ਹੈ। ਤੇ ਜਿਹੜੀਆਂ ਰਾਜੇ ਔਰਤਾਂ ਡਿਵੋਰਸ ਵਾਲੀਆਂ, ਠੀਕ ਹੈ ਜੀ, ਇਹਨਾਂ ਦਾ ਜਾਂ ਵਿਧਵਾ, ਉਹਨਾਂ ਦਾ ਪ੍ਰੋਸੈਸ ਆ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, 40 ਸਾਲ ਹੈ। ਇਸ ਤੋਂ ਬਾਅਦ ਜੇ ਆਪਣੀ ਦੂਜਾ ਫੀਸ ਵੀ ਤੁਸੀਂ ਪ੍ਰੋਸੈਸ ਦੇਖ ਸਕਦੇ ਹੋ। ਸਿਲੇਬਸ ਦਾ ਜਿਹੜਾ ਪੰਜਾਬ ਪਟਵਾਰੀ, ਪੰਜਾਬ ਕਲਰਕ ਦਾ, PSSS ਦਾ ਸੀ, ਸਿਲੇਬਸ ਸਾਰਾ ਸੇਮ ਰਹਿਣ ਵਾਲਾ ਹੈਗਾ। ਜੇ ਕੋਈ ਆਪਣੇ ਤੋਂ ਵੀ ਬੱਚੇ ਤਿਆਰੀ ਕਰਨਾ ਚਾਹੁੰਦੇ, ਤੁਸੀਂ ਆਲ ਪੰਜਾਬ ਐਗਜ਼ਾਮ ਦੇ ਵਿੱਚ ਐਡ ਹੋ ਸਕਦੇ ਹੋ, ਉਹ ਤੋਂ ਵੀ ਤਿਆਰੀ ਕਰ ਸਕਦੇ ਹੋ। ਪੰਜਾਬ ਪਟਵਾਰੀ ਵਾਲਾ ਬੈਚ ਵੀ ਤੁਸੀਂ ਲੈ ਸਕਦੇ ਹੋ, ਉਹਦੇ ਤੋਂ ਵੀ ਤੁਹਾਡੀ ਜਿਹੜੀ ਤਿਆਰੀ ਬਹੁਤ ਵਧੀਆ ਹੋ ਜਾਊਗੀ। ਮਲਟੀਪਲ ਚੋਇਸ ਪ੍ਰਸ਼ਨ ਆਉਣੇ, ਤੁਹਾਨੂੰ ਦੱਸਣ ਦੀ ਲੋੜ ਨਹੀਂ। ਪਹਿਲਾ ਅੰਕ ਪਾਰਟ ਏ, ਦੋ ਪੇਪਰ ਹੁੰਦੇ ਹੁੰਦੇ, ਤੁਹਾਨੂੰ ਪਤਾ ਹੈਗਾ, ਇੱਕ ਪਾਰਟ ਏ ਹੁੰਦਾ, ਇੱਕ ਪਾਰਟ ਬੀ ਹੁੰਦਾ। ਪਾਰਟ ਏ ਦੇ ਵਿੱਚੋਂ 50 ਪ੍ਰਸ਼ਨ ਪਾਉਣਗੇ, ਜਿਹਦੇ ਵਿੱਚ ਆਪਾਂ 25 ਨੰਬਰ ਲਿਜਾਣੇ ਘੱਟੋ ਘੱਟ ਲਾਜ਼ਮੀ ਹੁੰਦੇ। ਇਹਦੇ ਨੰਬਰ ਕਾਊਂਟ ਨਹੀਂ ਹੁੰਦੇ ਹੁੰਦੇ, ਪਾਰਟ ਬੀ ਦੇ ਹੀ ਤੁਹਾਡੇ ਨੰਬਰ ਕਾਊਂਟ ਹੋਣਗੇ, ਠੀਕ ਹੈ ਜੀ। ਬਾਕੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਇਹਦੇ ਹੈਲਪ ਡੈਸਕ 'ਤੇ ਜਾ ਕੇ ਵੀ ਇਹਨੂੰ ਕਾਲ ਮੈਸੇਜ ਕਰ ਸਕਦੇ ਹੋ ਰਾਜੇ। ਇਹ ਸੀ ਪੂਰਾ ਫੁੱਲ ਨੋਟੀਫਿਕੇਸ਼ਨ। ਧੰਨਵਾਦ। ਜੇ ਕਿਸੇ ਬੱਚੇ ਨੂੰ ਫਿਰ ਵੀ ਕੋਈ ਪ੍ਰੋਬਲਮ ਨਹੀਂ ਪਤਾ ਲੱਗਦਾ, ਤੁਸੀਂ ਮੈਨੂੰ ਇਹ 'ਤੇ ਮੈਸੇਜ ਕਰ ਸਕਦੇ ਹੋ। ਬਾਕੀ ਰਾਜੇ ਤੁਸੀਂ ਨਾ ਆਪਣੇ ਟੈਲੀਗ੍ਰਾਮ ਗਰੁੱਪ ਜ਼ਰੂਰ ਜੁਆਇਨ ਕਰ ਲਓ, ਕਾਫੀ ਬੱਚੇ ਉਹ 'ਚ ਐਡ ਹੈਗੇ, 12,000 ਪਲੱਸ ਲਗਭਗ, ਤੇ ਉਹਦੇ 'ਚ ਤੁਹਾਨੂੰ ਕੋਈ ਵੀ ਜਾਣਕਾਰੀ ਹੁੰਦੀ ਹੈ, ਤੁਹਾਨੂੰ ਨਾਲ ਦੀ ਨਾਲ ਪ੍ਰੋਵਾਈਡ ਕਰਵਾ ਦਿੱਤੀ ਜਾਂਦੀ ਹੈ।